ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ ਜੀ, ਇੱਕ ਜੂਨ ਉੱਨੀ ਸੌ ਚੁਰਾਸੀ ਦੇ ਪਾਵਨ ਇਤਿਹਾਸ ਨੂੰ ਜਾਣਨ ਦਾ ਯਤਨ ਕਰੀਏ। ਅੱਜ ਉਹ ਬਹੁਤ ਮੰਦਭਾਗਾ ਦਿਨ ਚੜ੍ਹਿਆ ਸੀ ਅੱਜ ਦਾ, ਕਿਉਂਕਿ ਅੱਜ ਦੇ ਦਿਨ ਪਾਵਨ ਸ਼ਹਿਰ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ, ਉਹ ਮਹਾਨ ਨਗਰੀ ਦੇ ਵਿੱਚ ਭਾਰਤ ਦੀ ਹਕੂਮਤ ਵੱਲੋਂ, ਭਾਰਤ ਦੇ ਉਸ ਸਮੇਂ ਦੀ ਸਰਕਾਰ ਵੱਲੋਂ, ਜੋ ਕਿ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਉਹ ਪਾਵਨ ਪਵਿੱਤਰ ਅਸਥਾਨ ਨੂੰ ਅੱਜ ਦੇ ਦਿਨ ਘੇਰਾਬੰਦੀ ਕੀਤੀ ਗਈ, ਜਿਹਦੇ ਵਿੱਚ ਫਿਰ ਬਹੁਤ ਸਾਰੀ ਫੌਜ ਬੁਲਾ ਕੇ, ਜਿਹਦੇ ਵਿੱਚ B S F, S C R P, ਹੋਰ ਕਈ ਜਿਹੜੀ ਫੌਜ ਦੀਆਂ ਟੁਕੜੀਆਂ ਨੂੰ ਮੰਗਾ ਕੇ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ। ਚਾਰੇ ਪਾਸੋਂ ਘੇਰਾਬੰਦੀ ਕਰ ਦਿੱਤੀ ਗਈ। ਜਿਹੜੇ ਲੋਕ ਅੰਦਰ ਰਹਿ ਗਏ ਉਹ ਅੰਦਰ ਹੀ ਰਹਿ ਗਏ, ਜਿਹੜੇ ਲੋਕ ਬਾਹਰ ਰਹਿ ਗਏ ਉਹ ਬਾਹਰ ਹੀ ਰਹਿ ਗਏ। ਉਸ ਦਿਨ ਸੰਗਤ ਜੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ, ਜੋ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਉਸ ਪਾਵਨ ਪਵਿੱਤਰ ਅਸਥਾਨ ਤੇ ਗਈ ਹੋਈ ਸੀ, ਤੇ ਫੌਜ ਨੇ ਇੰਨਾ ਕੁ ਘੇਰਾਬੰਦੀ ਕਰ ਦਿੱਤੀ। ਉਸ ਦਿਨ ਚਾਰੇ ਪਾਸੇ ਤੋਂ ਰਾਸ਼ਨ ਪਾਣੀ ਬੰਦ ਕਰ ਦਿੱਤਾ ਗਿਆ। ਸਾਰੇ ਪਾਸੇ ਸਿਰਫ ਤੇ ਸਿਰਫ ਫੌਜ ਹੀ ਫੌਜ ਦਿਸਦੀ ਸੀ। ਉਸ ਨਗਰ ਦੇ ਵਿੱਚ, ਗੁਰੂ ਕੀ ਨਗਰੀ ਦਾ ਫਿਰ ਇੰਨਾ ਕੁ ਬੇਅਦਬੀ ਵੀ ਉਸ ਸਮੇਂ ਕੀਤੀ ਗਈ, ਜਿਹਦੇ ਵਿੱਚ ਫੌਜ ਨੇ ਫਿਰ ਚਾਰੇ ਪਾਸੇ ਜੋ ਆਪਣੇ ਬੂਟ ਆਦਿਕ ਲੈ ਕੇ, ਜੁੱਤੀਆਂ ਲੈ ਕੇ ਸਤਿਗੁਰੂ ਦੀ, ਗੁਰੂ ਸਾਹਿਬ ਦੀ ਜੋ ਹਰਿਮੰਦਰ ਸਾਹਿਬ ਦੀ ਪਰਿਕਰਮਾ ਹੈ ਉਹਦੇ ਵਿੱਚ ਵੜਨ ਨਾ ਕੀਤਾ। ਇਸ ਤਰ੍ਹਾਂ ਕਰਕੇ ਚਾਰੇ ਪਾਸੇ ਤੋਂ ਸ਼ਹਿਰ ਨੂੰ ਘੇਰਿਆ ਗਿਆ। ਅੱਜ ਇੱਕ ਜੂਨ ਵਾਲੇ ਦਿਨ, ਅੱਜ ਇੱਕ ਜੂਨ ਵਾਲੇ ਦਿਨ ਮਹਾਨ ਗੁਰਸਿੱਖ ਭਾਈ ਮਹਿੰਗਾ ਸਿੰਘ, ਜਿਨੇ ਅੱਜ ਦੇ ਦਿਨ ਗੁਰੂ ਕੇ ਪਾਵਨ ਪਵਿੱਤਰ ਅਸਥਾਨ ਸ੍ਰੀ ਹਰਿਮੰਦਰ ਸਾਹਿਬ ਦੀ ਹੋ ਰਹੀ ਬੇਅਦਬੀ, ਫੌਜ ਵੱਲੋਂ ਕੀਤੀ ਗਈ ਘੇਰਾਬੰਦੀ ਦੇ ਕਾਰਨ ਅੱਜ ਦੇ ਦਿਨ ਉਹਨਾਂ ਨੇ ਸ਼ਹਾਦਤ ਵੀ ਪਾਉਣਾ ਕੀਤੀ। ਅੱਜ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਅੱਜ ਦੇ ਦਿਨ ਉਹ ਮਹਾਨ ਸ਼ਹੀਦ ਭਾਈ ਮਹਿੰਗਾ ਸਿੰਘ, ਜਿਨੇ ਗੁਰੂ ਕੀ ਪਾਵਨ ਪਵਿੱਤਰ ਨਗਰੀ ਦੇ ਵਿੱਚ ਸ਼ਹਾਦਤ ਪਾਉਣਾ ਕੀਤੀ, ਉਸ ਮਹਾਨ ਸ਼ਹੀਦ ਨੂੰ ਜੂਨ ਉੱਨੀ ਸੌ ਚੁਰਾਸੀ ਦੇ ਇੱਕ ਜੂਨ ਵਾਲੇ ਦਿਨ ਦੇ ਪਹਿਲੇ ਸ਼ਹੀਦ ਸਨ ਭਾਈ ਮਹਿੰਗਾ ਸਿੰਘ ਜੀ। ਉਸ ਮਹਾਨ ਸ਼ਹੀਦ ਨੂੰ ਵਾਰ-ਵਾਰ ਨਮਸਕਾਰ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਕਦੇ ਸਾਨੂੰ ਵੀ ਮਤ ਸਮਤ ਬਖਸ਼ ਦੇਣ, ਅਸੀਂ ਵੀ ਗੁਰੂ ਕੇ ਰਸਤੇ ਤੇ ਚੱਲੀਏ, ਗੁਰੂ ਕੀ ਇਸ ਮਹਾਨ ਗੱਲ ਦੇ ਉੱਤੇ ਚੱਲੀਏ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਭਾਈ ਮਹਿੰਗਾ ਸਿੰਘ ਨੇ ਪਹਿਲੇ ਹੀ ਇਹ ਗੱਲਾਂ ਨੂੰ ਮਨ ਦੇ ਵਿੱਚ ਧਾਰਨ ਕੀਤਾ ਕਿ ਕਿ ਪਹਿਲਾ ਮਰਨ ਕਬੂਲ, ਜੀਵਨ ਕੀ ਸਦ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਤੇ ਇਸੇ ਹੀ ਜੂਨ ਦੇ ਮਹੀਨੇ ਦੇ ਬਾਰੇ, ਜਦੋਂ ਜੂਨ ਦਾ ਮਹੀਨਾ ਚੜ੍ਹਦਾ ਤੇ ਇਹਦੇ ਬਾਰੇ ਇੱਕ ਸ਼ਾਇਰ ਨੇ ਬੜਾ ਸੋਹਣਾ ਲਿਖਿਆ ਹੈ। ਕਹਿੰਦਾ, ਚੜ੍ਹਿਆ ਮਹੀਨਾ ਜੂਨ ਦਾ ਸਾਨੂੰ, ਫਿਰ ਚੜ੍ਹਿਆ ਮਹੀਨਾ ਜੂਨ ਦਾ ਸਾਡੇ ਸੀਨੇ ਪਾਉਂਦਾ ਛੇਕ, ਤੂੰ ਲਾਂਬੂ ਲਾਇਆ ਤਖਤ ਨੂੰ, ਸਾਨੂੰ ਅਜੇ ਵੀ ਦਿੰਦਾ ਸੇਕ। ਇਹ ਉਸ ਸਮੇਂ ਦਾ ਮਹਾਨ ਵਿਦਵਾਨ ਦੀਆਂ ਸਤਰਾਂ, ਤੇ ਉਹਨੇ ਇਸ ਸਤਰਾਂ ਦੇ ਰਾਹੀਂ ਜੂਨ ਦੇ ਮਹੀਨੇ ਦਾ ਉਹ ਦਰਦ, ਉਹ ਜੂਨ ਦੇ ਮਹੀਨੇ ਦਾ, ਜੂਨ ਚੁਰਾਸੀ ਦੀ ਉਹ ਦਰਦ ਨੂੰ ਬਿਆਨ ਕੀਤਾ ਹੈ। ਸੰਗਤ ਜੀ, ਇਸ ਤਰ੍ਹਾਂ ਕਰਕੇ ਅੱਜ ਦੇ ਦਿਨ ਸ੍ਰੀ ਹਰਿਮੰਦਰ ਸਾਹਿਬ ਦੀ ਘੇਰਾਬੰਦੀ ਕੀਤੀ ਗਈ। ਇਹ ਸੀ ਅੱਜ ਦਾ ਪਾਵਨ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।